ਹਾਂਜੀ, ਅੱਜ ਗੱਲ ਉਹਨਾਂ ਬਾਬਿਆਂ ਬਾਰੇ ਜਾਂ ਢੋਂਗੀ ਬਾਬਿਆਂ ਬਾਰੇ ਗੱਲਬਾਤ ਹੈ ਕਿ ਜੋ ਲੋਕ ਭੋਲੇ ਭਾਲੇ ਲੋਕਾਂ ਨੂੰ, ਖਾਸ ਕਰਕੇ ਔਰਤਾਂ, ਬੱਚੇ ਜਾਂ ਘੱਟ ਉਮਰ ਦੀਆਂ ਲੜਕੀਆਂ, ਉਹਨਾਂ ਨੂੰ ਗੁੰਮਰਾਹ ਕਰਦੇ ਹੈ। ਵੀ ਆਪਣੇ ਆਪ ਨੂੰ ਕਿੰਨੇ ਨਾਮ ਵੀ ਬੜੇ ਉੱਚੇ ਉੱਚੇ ਦਿੰਦੇ ਆ। ਪਿਤਾ ਜੀ ਕੋਈ ਕਹਿੰਦਾ ਆਪਣੇ ਆਪ ਨੂੰ, ਕੋਈ ਪਰਮਾਤਮਾ ਕਹਿੰਦਾ, ਕੋਈ ਭੋਲੇਨਾਥ ਆਪਣੇ ਆਪ ਨੂੰ ਕਹਿੰਦਾ। ਵੀ ਦੇਖੋ, ਇਹ ਚੀਜ਼ਾਂ ਥੋੜ੍ਹੀਆਂ ਅੱਛੀਆਂ ਨਹੀਂ ਹੈ। ਸਿਰਫ ਇਹ ਕਰੈਕਟਰ ਜਿਹੜਾ ਹੈ, ਮਤਲਬ ਮਾਨਸਿਕ ਬਿਮਾਰ ਲੋਕਾਂ ਲਈ ਇਹ ਚੀਜ਼ ਹੁੰਦਾ ਕਿ ਉਹ ਦਿਨਾਂ ਦੇ ਵਿੱਚ ਹੀ ਆਪਣੇ ਆਪ ਨੂੰ ਬਹੁਤ ਜ਼ਿਆਦਾ ਅਮੀਰ ਬਣਾਉਣਾ ਚਾਹੁੰਦੇ ਹੁੰਦੇ ਨੇ, ਤਾਂ ਉਹ ਇਹ ਚੀਜ਼ਾਂ ਦਾ ਮਤਲਬ ਪੂਰਾ ਸਰਕਲ ਬਣਾਉਂਦੇ ਨੇ ਆਪਣਾ। ਤਾਂ ਮਨੁੱਖਤਾ ਦੇ ਨਾਮ 'ਤੇ ਇਹ ਜਿਹੜਾ ਹੈ ਬਹੁਤ ਵੱਡਾ ਧੱਬਾ ਨੇ, ਕਿਉਂਕਿ ਇਹੋ ਜਿਹੇ ਲੋਕ ਇੱਕ ਗਰੀਬ ਲੋਕਾਂ ਨੂੰ ਜਾਂ ਥੋੜ੍ਹੇ ਜਿਹੇ ਜਿਹੜੇ ਪੜ੍ਹੇ ਲਿਖੇ ਨਹੀਂ ਹੁੰਦੇ ਜਾਂ ਕੋਈ ਬਿਮਾਰ ਹੈ ਜਾਂ ਕਿਸੇ ਦੀ ਕੋਈ ਮਨ ਦੀ ਕਾਮਨਾ ਨਹੀਂ ਪੂਰੀ ਹੁੰਦੀ, ਤਾਂ ਉਸ ਉਹਨਾਂ ਨੂੰ ਜਿਹੜਾ ਹੈ ਗੁੰਮਰਾਹ ਹੀ, ਮਤਲਬ ਉਹਨੂੰ ਉਹਨਾਂ ਨੂੰ ਹੋਰ ਅੰਧੇਰੇ ਦੇ ਵਿੱਚ ਲੈ ਕੇ ਜਾਂਦੇ ਆ। ਤਾਂ ਇਹਨਾਂ ਦੇ ਮਨ ਦੇ ਵਿੱਚ ਸਿਰਫ ਇਹੀ ਹੈ ਕਿ ਅਸੀਂ ਮਿਹਨਤ ਨਹੀਂ ਕਰਨੀ, ਅਸੀਂ ਲੋਕਾਂ ਦਾ ਵੈਸੇ ਹੀ ਪੈਸਾ ਜਿਹੜਾ ਹੈ ਆਪਣਾ ਕਲੈਕਟ ਕਰਨਾ ਹੈ। ਤਾਂ ਉਹਨਾਂ ਲੋਕਾਂ ਨੂੰ ਜਿਹੜਾ ਹੈ ਥੋੜ੍ਹੀ ਜਿਹੀ ਮੈਂ ਇਹ ਕਹਿਣਾ ਚਾਹੂੰਗੀ ਵੀ ਇਹਨਾਂ ਦੇ ਪਿੱਛੇ ਬਿਲਕੁਲ ਨਾ ਲੱਗੋ। ਦੇਖੋ, ਹਾਥਰਸ ਦੇ ਵਿੱਚ ਕਿੰਨੀਆਂ ਜ਼ਿੰਦਗੀਆਂ, ਇੱਕ ਸੌ ਇੱਕੀ ਬੱਚੇ ਅਤੇ ਔਰਤਾਂ ਸਿਰਫ ਸੀਗੀਆਂ। ਕੀ ਹੈ, ਬਾਬਾ ਜੀ ਦੀ ਧੂਲ ਲੈਣ ਲਈ, ਮਤਲਬ ਪੈਰਾਂ ਦੀ ਧੂਲ। ਦੇਖੋ, ਸਭ ਤੋਂ ਜ਼ਿਆਦਾ ਤਾਂ ਸਾਡੇ ਮਾਂ-ਬਾਪ ਹੀ ਸਾਡੇ ਵੈਲ ਵਿਸ਼ਰ ਹੈ ਬੱਚਿਆਂ ਦੇ। ਉਹ ਹਰ ਮਤਲਬ ਆਪਣੇ ਬੱਚੇ ਨੂੰ ਅੱਛਾ ਗਾਈਡ ਕਰਨਗੇ ਅਤੇ ਆਪਣੇ ਨੂੰ ਉਹਨਾਂ ਨੂੰ ਚੰਗੀ ਜਗ੍ਹਾ 'ਤੇ ਜਿਹੜਾ ਹਰ ਗੱਲ ਅੱਛੀ ਉਹਨਾਂ ਨੂੰ ਸੁਜੈਸ਼ਨ ਦੇਣਗੇ। ਹੋਰ ਕੋਈ ਵੀ ਬੰਦਾ, ਚਾਹੇ ਤੁਸੀਂ ਕਿੰਨਾ ਮਰਜ਼ੀ ਉਹ ਲੈ ਲਓ, ਉਹ ਜਿਹੜਾ ਹੈ ਤੁਹਾਨੂੰ ਹਮੇਸ਼ਾ ਗੁੰਮਰਾਹ ਹੀ ਕਰੇਗਾ ਹੈਗਾ। ਮੇਰੀ ਗੱਲ ਸੁਣੋ, ਇਹ ਆ। ਤਾਂ ਦੇਖੋ, ਇਹਨਾਂ ਦੇ ਨਾਮ ਵੀ ਕਿੰਨੇ, ਮਤਲਬ ਜਿਵੇਂ ਆਸ਼ਾ ਰਾਮ ਬਾਪੂ, ਹੁਣੇ ਪੰਦਰਾਂ ਸਾਲਾਂ ਦੇ ਵਿੱਚ ਵਿੱਚ ਇਹ ਬਹੁਤ ਜ਼ਿਆਦਾ ਰਾਮ ਰਹੀਮ ਨਾਮ ਵੀ ਆਪਣੇ ਬੜੇ ਚੁਣ ਚੁਣ ਕੇ ਰੱਖਦੇ ਹੈ। ਅਤੇ ਇਸ ਕਰਕੇ ਮਤਲਬ ਇਹਨਾਂ ਲੋਕਾਂ ਤੋਂ ਬਹੁਤ ਹੀ ਮਤਲਬ ਡਰ ਵੀ ਲੱਗਦਾ ਹੁਣ ਹੈ ਵੀ ਇੰਨੇ ਜ਼ਿਆਦਾ ਪਤਾ ਨਹੀਂ ਕਦੋਂ ਆਪਣੀ ਜਿਹੜੀ ਹੈ ਉਹਦੇ ਵਿੱਚ ਲੋਕਾਂ ਨੂੰ ਜਿਹੜਾ ਫਸਾ ਲੈਂਦੇ ਨੇ ਅਤੇ ਲੋਕਾਂ ਦੇ ਜਿਹੜੇ ਨੇ ਇਹ ਜ਼ਮੀਨਾਂ ਹੜੱਪ ਲੈਂਦੇ ਨੇ, ਫਿਰ ਆਪਣੇ ਅੱਛੇ ਅੱਛੇ ਉੱਤੇ ਮਹਿਲ, ਆਪਣੇ ਕਮਰੇ ਜਾਂ ਆਪਣੇ ਰਹਿਣ ਲਈ ਸਾਰਾ ਕੁਛ, ਸਾਰੀਆਂ ਸੁਵਿਧਾਵਾਂ, ਮਤਲਬ ਆਪਣੇ ਆਪ ਨੂੰ ਰਾਜੇ ਮਹਾਰਾਜੇ ਤਰ੍ਹਾਂ ਰੱਖਦੇ ਆ, ਆਪਣੀ ਫੌਜ ਇਕੱਠੀ ਕਰਦੇ ਨੇ ਵੀ ਇਹ ਸਾਡੀ ਜਿਹੜਾ ਨਿਗਰਾਨੀ ਰੱਖੇਗੀ ਜਾਂ ਕੁਛ ਵੀ। ਇਹਨਾਂ ਦੇ ਸਿਸਟਮ ਬੜੇ ਅੰਦਰੋਂ ਮਤਲਬ ਖੋਖਲੇ ਅਤੇ ਉਹ ਨੇ ਵੀ ਉਹ ਹਾਲੇ ਆਪਾਂ ਨਹੀਂ ਸਮਝ ਸਕਦੇ, ਲੋਕ ਵੀ ਨਹੀਂ ਸਮਝ ਸਕਦੇ ਇਹਨਾਂ ਨੂੰ ਹੈਗਾ। ਇਹ ਆ। ਦੇਖੋ, ਕਈ ਵਾਰੀ ਕਿਸੇ ਦੇ ਬੱਚਾ ਨਹੀਂ ਹੁੰਦਾ ਹੈ ਤਾਂ ਕੀ ਹੈ, ਇਹ ਮਤਲਬ ਪ੍ਰੋਬੇਬਿਲਿਟੀ ਹੈ, ਉਹ ਕੀ ਹੈ, ਉਹਨਾਂ ਕੋਲ ਚਲੇ ਜਾਂਦੇ ਆ ਬਾਬਿਆਂ ਕੋਲ, ਉਹ ਫਲ ਦੇ ਦਿੰਦੇ ਆ ਜਾਂ ਕੋਈ ਹੋਰ ਚੀਜ਼ ਖਾਣ ਨੂੰ ਦੇ ਦਿੰਦੇ ਆ। ਤਾਂ ਕੀ ਹੁੰਦਾ, ਉਹਦੇ ਵਿੱਚੋਂ ਪੰਜ ਦੇ ਲੜਕੇ ਹੋ ਜਾਂਦੇ ਆ, ਪੰਜ ਦੇ ਲੜਕੀਆਂ ਹੋ ਜਾਂਦੀਆਂ। ਇਹ ਹੰਡਰਡ ਪਰਸੈਂਟ ਪ੍ਰੋਬੇਬਿਲਿਟੀ ਹੈ ਸਾਇੰਸ ਦੇ ਅਕੋਰਡਿੰਗ ਵੀ ਜਿਹੜੇ ਵੀ ਮਤਲਬ ਕ੍ਰੋਮੋਸੋਮਸ ਦਾ ਸਾਰਾ ਖੇਲ ਹੈ। ਤਾਂ ਉਹ ਉਹਦੇ ਨਾਲ ਤਾਂ ਦੂਸਰੇ ਨੂੰ, ਜਿਨ੍ਹਾਂ ਦੇ ਲੜਕੀਆਂ ਹੁੰਦੀਆਂ, ਉਹਨਾਂ ਨੂੰ ਕਹਿੰਦੇ ਕਿ ਤੁਸੀਂ ਇਹ ਚੀਜ਼ ਨਹੀਂ ਕਰੀ ਹੋਣੀ, ਕੋਈ ਆਪਣਾ ਰੂਲਸ ਵਗੈਰਾ ਸਹੀ ਨਹੀਂ ਹੋ ਕਰੇ ਹੋਣੇ। ਤਾਂ ਮਤਲਬ ਕਈ ਵਾਰੀ ਬੱਚੇ ਵੀ ਜਿਹੜੇ ਨੇ, ਮਤਲਬ ਮੇਰਾ ਤਾਂ ਬਹੁਤ ਪਿੰਡਾਂ 'ਚ ਵਾਹ ਪਿਆ, ਬੱਚਿਆਂ ਨੂੰ ਕਈ ਵਾਰੀ ਤਿੰਨ ਚਾਰ ਦਿਨਾਂ ਬਾਅਦ ਬੁਖਾਰ ਹੋ ਜਾਂਦਾ, ਤਾਂ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਹਮੇਸ਼ਾ ਹੀ ਕਹਿੰਦੇ ਜੀ ਇਹਨਾਂ ਨੂੰ ਹੱਥ ਹੌਲਾ ਛੁੱਟੀ ਦੇ ਦਿਓ ਮੈਮ, ਇਹਨਾਂ ਨੂੰ ਅਸੀਂ ਹੱਥ ਹੌਲਾ ਕਰਾ ਕੇ ਲੈਣਾ। ਕਿੰਨਾ ਉਹਨਾਂ ਨੂੰ ਸਮਝਾ ਲਓ ਕਿ ਨਹੀਂ, ਇਹ ਤੁਸੀਂ ਡਾਕਟਰ ਕੋਲ ਦਿਖਾ ਕੇ ਲੈ ਕੇ ਆਓ ਜਾਂ ਵਾਇਰਲ ਹੈ, ਉਹਦੀ ਮਤਲਬ ਦਵਾਈ ਉਹ ਕਰੋ ਹੈਗਾ, ਪਰ ਨਹੀਂ, ਕਈ ਵਾਰੀ ਨਹੀਂ। ਬੜਾ ਦੁੱਖ ਹੁੰਦਾ ਇਸ ਚੀਜ਼ ਦਾ ਹੈਗਾ ਵੀ ਬਹੁਤਾ ਜ਼ਿਆਦਾ ਮੈਂ ਐਜ਼ ਏ ਟੀਚਰ ਅਸੀਂ ਪ੍ਰੈਸ਼ਰ ਵੀ ਨਹੀਂ ਕਰ ਸਕਦੇ ਹੈਗੇ ਕਿ ਨਹੀਂ ਤੁਸੀਂ, ਪਰ ਬੱਚਿਆਂ ਨੂੰ ਹਮੇਸ਼ਾ ਆਪਾਂ ਡੇ ਟੂ ਡੇ ਲੈਕਚਰ ਦਿੰਦੇ ਰਹਿੰਦੇ ਹਾਂ ਕਿ ਨਹੀਂ ਬੇਟੇ, ਇਹਨਾਂ ਚੀਜ਼ਾਂ ਤੋਂ ਜਿਹੜਾ ਹੈ ਬਚੋ ਬਚੋ ਹੈਗਾ। ਤਾਂ ਸ਼ੁਰੂ ਵਿੱਚ ਆਪਣੇ ਆਪ ਨੂੰ ਅਟਰੈਕਟ ਕਰਨ ਲਈ ਕਿਸੇ ਵੀ ਮਤਲਬ ਲੰਗਰ ਲਗਾਏ ਜਾਂਦੇ ਹੈ ਅਤੇ ਹੋਰ ਲੋਕਾਂ ਨੂੰ ਵੀ ਇਨਵਾਈਟ ਕੀਤਾ ਜਾਂਦਾ ਹੈ ਜਿਹੜੇ ਨੇੜੇ ਤੇੜੇ ਦੇ ਪਿੰਡਾਂ ਵਾਲੇ ਹੁੰਦੇ ਹੈ, ਅਤੇ ਆਪਣਾ ਜਿੱਥੇ ਵੀ ਉਹਨਾਂ ਨੂੰ ਕੋਈ ਸਾਮਲਾਟ ਦੀ ਜ਼ਮੀਨ ਆ, ਉਹਨੂੰ ਵੀ ਆਪਣਾ ਗ੍ਰਿਪ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਰਮਾਤਮਾ ਦਾ ਝੂਠਾ ਮਤਲਬ ਕੀਰਤਨ ਵਗੈਰਾ ਕਰਿਆ ਜਾਂਦਾ। ਅੱਛਾ, ਉੱਥੇ ਜਗ੍ਹਾ 'ਤੇ, ਕਈ ਜਗ੍ਹਾ 'ਤੇ ਆਪਣੇ ਆਸ਼ਰਮਾਂ ਦੇ ਵਿੱਚ ਕੋਈ ਦੋ ਨਲਕੇ ਲਗਾ ਲਏ, ਤਾਂ ਇਹ ਕਹਿਣਗੇ ਜੀ ਇਹ ਨਲਕੇ 'ਤੇ ਨੀਚੇ ਨਹਾਉਣ ਨਾਲ ਜਾਂ ਇਹਦਾ ਪਾਣੀ ਪੀਣ ਨਾਲ ਸਾਰੀਆਂ ਬਿਮਾਰੀਆਂ ਦੂਰ ਹੁੰਦੀਆਂ ਨੇਗੀਆਂ। ਜਾਂ ਕੋਈ ਐਜ਼ ਏ ਚਰਨਾਮਤ ਕੋਈ ਚੀਜ਼, ਜਿਵੇਂ ਉਹਦੇ ਵਿੱਚ ਚਾਹੇ ਪਾਣੀ ਹੀ ਹੋਵੇ, ਤੁਲਸੀ ਪਾ ਕੇ ਜਾਂ ਕੋਈ ਹੋਰ ਮੁਲੱਠੀ ਪਾ ਕੇ ਉਹ ਪਾਣੀ ਤਿਆਰ ਕਰਨਗੇ ਵੀ ਇਹ ਜਿਹੜਾ ਪ੍ਰਸ਼ਾਦ, ਉੱਥੇ ਇਹ ਚੀਜ਼ਾਂ ਦਾ ਵੀ ਬਹੁਤ ਰਸ਼ ਹੁੰਦਾ ਹੈਗਾ, ਉਹਨਾਂ ਲੋਕਾਂ ਕੋਲ ਹੈ ਵੀ ਅਸੀਂ ਇਹ ਲੈ ਕੇ ਆਏ ਤਾਂ ਸਾਡੇ ਕੋਈ ਸਾਨੂੰ ਬਿਮਾਰੀ ਨਹੀਂ ਲੱਗਣੀ ਹੈ। ਪਰ ਮਤਲਬ ਫਿਰ ਵੀ ਅਸੀਂ ਜਿਹੜਾ ਹੈ ਇਹਨਾਂ ਚੀਜ਼ਾਂ ਤੋਂ ਜੇ ਗੁਰੇਜ਼ ਕਰੀਏ ਤਾਂ ਜ਼ਿਆਦਾ ਵਧੀਆ ਕਿ ਕੋਈ ਵੀ ਕਿਸੇ ਮਤਲਬ ਜੇ ਕੋਈ ਬਿਮਾਰੀ ਵੀ ਹੈ ਜਾਂ ਕੁਛ ਆ, ਕੋਈ ਮੈਂਟਲੀ ਵੀ ਉਹ ਹੈ, ਤਾਂ ਅਸੀਂ ਜਿਹੜਾ ਹੋਸਪਿਟਲ ਜਾ ਕੇ ਜੋ ਠੀਕ ਹੋ ਸਕਦੇ ਹਾਂ, ਉਹ ਅਸੀਂ ਇਹਨਾਂ ਬਾਬਿਆਂ ਤੋਂ ਨਹੀਂ ਹੋ ਸਕਦੇ। ਔਰ ਇਹ ਬਾਬੇ ਕੀ ਹੈ, ਬਿਲਕੁਲ ਅਨਪੜ੍ਹ ਹੈ, ਕੋਈ ਚੀਜ਼ ਦੀ ਇਹਨਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ ਹੈ। ਤਾਂ ਮਤਲਬ ਆਪਣੇ ਆਪ ਨੂੰ ਸਿਰਫ ਇਹ ਕਹਿ ਲਓ ਵੀ ਮੈਂਟਲੀ ਥੋੜ੍ਹੇ ਜਿਹੇ ਉਹ ਹੁੰਦੇ ਆ ਵੀ ਹਰ ਇੱਕ ਨੂੰ ਕੰਟਰੋਲ ਕਿਵੇਂ ਕਰਨਾ ਹੈਗਾ, ਇਹਨਾਂ ਦੇ ਇਹ ਇਹਨਾਂ 'ਚ ਇਹ ਪਾਵਰ ਬਣ ਜਾਂਦੀ ਹੈ। ਤਾਂ ਇੱਥੇ ਮੇਰਾ ਇਹ ਵੀਡੀਓ ਮ ਬਣਾਉਣ ਦਾ ਮਕਸਦ ਇਹੀ ਸੀ ਵੀ ਬਸ ਕ੍ਰਿਸ਼ਨ ਜੀ ਦੇ ਅਕੋਰਡਿੰਗ ਵੀ ਆਪਣਾ ਕਰਮ ਕਰੋ, ਫਲ ਦੀ ਇੱਛਾ ਨਾ ਕਰੋ, ਪਰ ਕਹਿਣਾ ਅਤੇ ਕਰਨ ਦੇ ਵਿੱਚ ਬਹੁਤ ਫਰਕ ਹੁੰਦਾ। ਅਤੇ ਆਪਣੇ ਵੀ ਕਦੇ ਵੀ ਕੋਈ ਬਿਮਾਰੀ ਨਾਲ ਤੁਸੀਂ ਜੂਝਦੇ ਹੋ ਤਾਂ ਸਭ ਤੋਂ ਪਹਿਲਾਂ ਅਤੇ ਆਪਣੇ ਹੋਸਪਿਟਲ 'ਚ ਜਾਓ, ਉੱਥੇ ਦੇਖੋ ਵੀ ਕੀ ਚੀਜ਼ ਕਿ ਡਾਕਟਰਸ ਕੀ ਕਹਿੰਦੇ ਆ, ਉਹਨੂੰ ਤੁਸੀਂ ਆਪਣੇ ਮਤਲਬ ਮਨ ਦੇ ਵਿੱਚ, ਜਾਂ ਤੁਸੀਂ ਕੋਈ ਚੀਜ਼ਾਂ ਹੁੰਦੀਆਂ ਨੇ, ਅਸੀਂ ਕੋਈ ਜ਼ਿਆਦਾ ਫੈਟੀ ਹੈ ਜਾਂ ਅਸੀਂ ਐਕਸਰਸਾਈਜ਼ ਨਾਲ ਵੀ ਠੀਕ ਹੋ ਸਕਦੇ ਹੈਗੇ ਹਾਂ।
ਤਾਂ ਵੈਸੇ ਤਾਂ ਮਤਲਬ ਕਣ ਕਣ ਦੇ ਵਿੱਚ ਪਰਮਾਤਮਾ ਹੈ, ਵੀ ਉਹਦੀ ਹੀ ਇਬਾਦਤ ਸਾਨੂੰ ਕਰਨੀ ਚਾਹੀਦੀ ਹੈ। ਮਿਹਨਤ ਕਰਕੇ ਜੋ ਆਪਣੇ ਪਰਿਵਾਰ ਨੂੰ, ਮਿਹਨਤ ਕਰਨ ਦੇ ਵਿੱਚ ਕੋਈ ਵੀ ਡਰ ਨਹੀਂ ਹੈ। ਮਿਹਨਤ ਕਰਕੇ ਜੋ ਅਸੀਂ ਆਪਣੇ ਪਰਿਵਾਰ ਦੀ ਪਰਵਰਿਸ਼ ਕਰਦੇ ਹਾਂ ਤਾਂ ਉਹਦੇ ਵਿੱਚ ਜ਼ਿਆਦਾ ਉਹ ਆ। ਕੋਈ ਵੀ ਕੰਮ ਅਸੀਂ ਕਰਦੇ ਹਾਂ ਅਤੇ ਜੇ ਅਸੀਂ ਬਹੁਤ ਲਗਨ ਅਤੇ ਮਿਹਨਤ ਨਾਲ ਕਰਦੇ ਹਾਂ ਤਾਂ ਪਰਮਾਤਮਾ ਵੀ ਜ਼ਰੂਰ ਸਾਡਾ ਸਾਥ ਦਿੰਦਾ ਹੈਗਾ। ਉਹ ਕਣ ਕਣ ਦੇ ਵਿੱਚ ਹੈ ਹਰ। ਦੇਖੋ, ਇੱਕ ਚਾਹੇ ਮਤਲਬ ਅਸੀਂ ਕੋਈ ਬਰਤਨ ਸਾਫ਼ ਕਰਨ ਦਾ ਕੰਮ ਕਰਦੇ ਹਾਂ ਤਾਂ ਬਰਤਨ ਵੀ ਸਾਫ਼ ਹੋਏ ਹੋਏ ਸਾਡੇ ਤੋਂ ਖੁਸ਼ ਹੋ ਜਾਣ ਹੈ ਵੀ ਇਸ ਨੇ ਅੱਜ ਮੈਨੂੰ ਬਹੁਤ ਵਧੀਆ ਚਮਕਾਇਆ ਹੈ। ਤਾਂ ਮਤਲਬ ਕੋਈ ਵੀ ਤੁਸੀਂ ਕੰਮ ਕਰਦੇ ਹੋ, ਉਹਨੂੰ ਪੂਰੀ ਤਸੱਲੀ ਦੇ ਨਾਲ, ਚਾਹੇ ਤੁਹਾਡੇ ਪੰਜ ਜਾਂ ਸੱਤ ਮਿੰਟ ਵੱਧ ਲੱਗਣੇ ਹੁੰਦੇ, ਇਸ ਤੋਂ ਵੱਧ ਤਾਂ ਨਹੀਂ। ਕੋਈ ਵੀ ਅਸੀਂ ਲੈਸਨ ਰੀਡ ਕਰਦੇ ਹਾਂ ਜਾਂ ਕੁਛ ਕਰਦੇ ਹੈਗੇ ਹਾਂ, ਤਾਂ ਜੇ ਉਹਨੂੰ ਦੋ ਤਿੰਨ ਵਾਰੀ ਰਿਵਾਈਜ਼ ਕਰ ਲਾਂਗੇ ਤਾਂ ਬੱਚੇ ਨੂੰ ਐਨ ਯਾਦ ਹੋ ਜਾਏਗਾ ਜਾਂ ਲਿਖ ਕੇ ਦੇਖ ਲਏਗਾ ਹੈਗਾ। ਅਤੇ ਇਹੀ ਸਾਡੇ ਕੰਮ ਦੇ ਵਿੱਚ ਹੈ ਵੀ ਪੂਰੀ ਆਪਣੀ ਮਨ ਦੀ ਕੰਸੰਟਰੇਸ਼ਨ ਦੇ ਨਾਲ ਜਿਹੜਾ ਹੈ, ਅਤੇ ਇੱਕ ਵਹਿਮ ਭਰਮਾਂ ਤੋਂ ਬਿਲਕੁਲ ਦੂਰ ਰਹੋ। ਜਿੰਨੇ ਵੀ ਮਤਲਬ ਇਹ ਵਹਿਮਾਂ ਭਰਮਾਂ ਕਰਕੇ ਹੀ ਜ਼ਿਆਦਾ ਅਸੀਂ ਇਹਨਾਂ ਦੇ ਪਿੱਛੇ ਲੱਗ ਜਾਂਦੇ, ਇਹਨਾਂ ਬਾਬਿਆਂ ਦੇ ਪਿੱਛੇ ਲੱਗਦੇ ਹਾਂ ਅਸੀਂ, ਜੋ ਕਿ ਸਾਨੂੰ ਬਹੁਤ ਜ਼ਿਆਦਾ ਗੁੰਮਰਾਹ ਕਰਦੇ ਨੇ। ਅਤੇ ਪਰ ਕਾ ਪਰਮਾਤਮਾ ਨੇ ਜਿਹੜਾ ਹੈ ਤੁਹਾਨੂੰ ਜੇ ਕਾਮਯਾਬੀ ਦੇਣੀ ਆ ਤਾਂ ਤੁਹਾਨੂੰ ਸਖਤ ਮਿਹਨਤ ਨਾਲ ਦੇਣੀ ਆ। ਇਹਨਾਂ ਬਾਬਿਆਂ ਦੇ ਪਿੱਛੇ ਲੱਗੇ ਤਾਂ ਜਾਂ ਇਹਨਾਂ ਦੀ ਧੂਲ ਮੱਥੇ 'ਤੇ ਲਗਾਏ ਦੇ ਨਾਲ ਨਹੀਂ ਲੱਗਣੀ। ਤੁਸੀਂ ਕੋਈ ਵੀ ਆਪਣਾ ਰੋਜ਼ੀ ਰੋਟੀ ਲਈ ਕੰਮ ਕਰਦੇ ਹੋ ਤਾਂ ਬਸ ਉਹਨੂੰ ਮਿਹਨਤ ਦੇ ਨਾਲ ਕਰੋ। ਇੱਥੇ ਅੱਜ ਇਹੀ ਮੇਰਾ ਮਕਸਦ ਸੀਗਾ ਵੀਡੀਓ ਬਣਾਉਣ ਦਾ ਕਿ ਇਹਨਾਂ ਬਾਬਿਆਂ ਤੋਂ ਜੇ ਅਸੀਂ ਬਚ ਸਕਦੀ ਹੈ ਤਾਂ ਅਸੀਂ ਬਚ ਜਾਈਏ ਹੈਗਾ। ਅਤੇ ਬਸ ਆਪਣੇ ਘਰ ਦੇ ਵਿੱਚ ਹੀ ਰਹਿ ਕੇ ਆਪਣੇ ਉਸ ਪਰਮਾਤਮਾ ਨੂੰ, ਜਿਹਨੂੰ ਵੀ ਤੁਸੀਂ ਆਪਣੇ ਗੁਰੂ ਨੂੰ ਮੰਨਦੇ ਹੋ ਹੈ, ਮਤਲਬ ਜ ਵੈਸੇ ਤਾਂ ਕ੍ਰਿਸ਼ਨ ਜੀ, ਰਾਮ ਤੋਂ ਜਿਨ੍ਹਾਂ ਨੇ ਇੰਨੇ ਦੁੱਖ ਕੱਟ ਕੇ ਵੀ ਆਪਣੀ ਜ਼ਿੰਦਗੀ ਨੂੰ, ਆਪਣੀ ਗ੍ਰਸਤ ਜੀਵਨ ਨੂੰ ਚਲਾਇਆ, ਅਤੇ ਮਤਲਬ ਕਹਿੰਦੇ ਗ੍ਰਸਤ ਜੀਵਨ 'ਚ ਰਹਿ ਕੇ ਸਭ ਦੁੱਖ ਸੁੱਖ ਸਹਿਣੇ, ਉਹ ਜਿਹੜੀਆਂ ਸਭ ਤੋਂ ਜ਼ਿਆਦਾ ਮਤਲਬ ਮੁਸ਼ਕਿਲ ਵਾਲਾ ਕੰਮ ਵੀ ਹੁੰਦਾ ਅਤੇ ਉਹਦੇ ਵਿੱਚ ਹੀ ਸੈਟਿਸਫੈਕਸ਼ਨ, ਤਸੱਲੀ ਜਿਹੜੀ ਹੈ ਉਹਦੇ ਵਿੱਚ ਹੀ ਹੁੰਦੀ ਹੈ। Thank you.